ਇਸ ਵੇਲੇ ਜੋ ਚੈੱਕ ਦੇ ਰਾਹੀਂ ਸਹਾਇਤਾ ਰਾਸ਼ੀ ਦਿੱਤੀ ਗਈ ਹੈ, ਤਾਂ ਦੋ ਮਾਤਾ ਸਾਡੇ ਨਾਲ ਨੇ, ਇਹਨਾਂ ਦੇ ਕੋਲ ਵੀ ਉਹ ਸਹਾਇਤਾ ਰਾਸ਼ੀ ਜਿਹੜੀ ਆ ਹੁਣ ਕੋਲ ਆ। ਗੱਲ ਕਰਦੇ ਆ ਕਿ ਨੁਕਸਾਨ ਕਿਸ ਤਰ੍ਹਾਂ ਦਾ। ਮਾਤਾ ਜੀ, ਕਾਹਦਾ ਨੁਕਸਾਨ ਹੋਇਆ ਸੀ?
ਬੇਟੇ, ਮੇਰੇ ਕੋਠਿਆਂ ਦਾ, ਮੇਰੇ ਮਕਾਨ ਬਿਲਕੁਲ ਹੀ ਢਹਿ ਗਏ ਸੀ। ਪਿੰਡ ਮੇਰਾ ਜੱਸੜ ਆ ਤੇ ਉਹਨਾਂ ਦਾ ਮੈਨੂੰ ਇਹ ਮੁਆਵਜ਼ਾ ਮਿਲਿਆ। ਮੈਂ ਤਾਂ ਬਹੁਤ ਧੰਨਵਾਦ ਕਰਨੀ ਆ ਭਗਵੰਤ ਸਰਕਾਰ ਦਾ, ਬਹੁਤ ਵਧੀਆ ਵੀ ਜਿਨ੍ਹਾਂ ਨੇ ਟਾਈਮ ਨਾਲ ਦੇ ਦਿੱਤੇ ਵੀ ਆਪਣੇ ਘਰ ਬਣਾ ਕੇ ਬਹੋ।
ਇਹ ਤੁਸੀਂ ਬਾਰਡਰ ਬੈਲਟ ਦੇ ਵਿੱਚ ਹੀ ਰਹਿੰਦੇ ਹੋ, ਪਹਿਲਾਂ ਜਦੋਂ ਹੜ੍ਹ ਆਉਂਦੇ ਸੀ ਉਦੋਂ ਵੀ ਕਦੇ ਨੁਕਸਾਨ ਹੋਏ ਸੀ?
ਨਹੀਂ, ਪਹਿਲਾਂ ਨਹੀਂ ਸੀ ਇੰਨਾ ਹੋਇਆ ਜਿੰਨਾ ਵੀ ਐਰਕਾਂ ਹੋ ਗਿਆ ਸੀ।
ਨਹੀਂ, ਪਹਿਲਾਂ ਹੁੰਦੇ ਰਹੇ ਵੈਸੇ?
ਹੁੰਦੇ ਰਹੇ ਆ, ਪਰ ਅਜੇ ਤੱਕ ਇਹੋ ਜਿਹਾ ਕਿਸੇ ਨੇ ਨਹੀਂ ਕੀਤਾ ਵੀ ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਕੋਠਿਆਂ ਦਾ ਦਿੱਤਾ ਜਾਵੇ। ਇਸ ਟਾਈਮ ਤੇ ਮੈਂ ਇਕੱਲੀ ਹੈਗੀ ਸਾਂ ਤੇ ਮੈਂ ਬੜੀ ਵੇਂਦੀ ਹਾਂ ਵੀ ਮੈਂ ਕੀ ਕਰਾਂਗੀ। ਬੇਟਾ ਮੇਰਾ ਉਹ ਵੀ ਪੂਰਾ ਹੋ ਗਿਆ ਸੀ, ਪਤੀ ਮੇਰਾ ਉੱਦਾਂ ਪੂਰਾ ਹੋ ਗਿਆ ਤੇ ਬਹੁਤ ਵੇਹਨੀ ਹਾਂ ਵੀ ਹੁਣ ਮੈਂ ਕੀ ਕਰਾਂਗੀ, ਕਿਸ ਤਰ੍ਹਾਂ ਮੈਂ ਆਪਣਾ ਘਰ ਦਾ ਝੱਟ ਲੰਘਾਊਂ। ਪਰ ਨਹੀਂ, ਬਹੁਤ ਵਧੀਆ ਇਹ ਸਰਕਾਰ ਨੇ ਕੀਤਾ ਵਾ ਵੀ ਜਿਹੜੇ ਮੁਆਵਜ਼ੇ ਦੇ ਕੇ ਤੇ ਉਹਨਾਂ ਕਿਹਾ ਵੀ ਆਪਣਾ ਘਰ ਬਣਾਓ।
ਤੁਸੀਂ ਦੱਸਿਆ ਕਿ ਪਹਿਲੀਆਂ ਸਰਕਾਰਾਂ ਵੱਲੋਂ ਕਦੇ ਮੁਆਵਜ਼ਾ ਨਹੀਂ ਸੀ ਦਿੱਤਾ ਗਿਆ, ਪਹਿਲੀ ਵਾਰ ਤੁਹਾਨੂੰ ਮਿਲਿਆ। ਕੀ ਕਹਿਣਾ ਚਾਹੋਗੇ ਸਰਕਾਰ ਦੇ ਕੰਮ ਨੂੰ?
ਬਹੁਤ ਧੰਨਵਾਦ ਕਰਨੇ ਆ ਇਹਨਾਂ ਦਾ ਵੀ ਜਿਨ੍ਹਾਂ ਨੇ ਇੰਨੀ ਸਾਡੀ ਹੈਲਪ ਕੀਤੀ ਆ।
ਮਾਤਾ ਜੀ, ਤੁਹਾਡਾ ਕਾਹਦਾ ਨੁਕਸਾਨ ਹੋਇਆ ਸੀ?
ਸਾਡੀ ਗਾਈ ਰੁੜ ਗਈ ਸੀ ਤੇ ਝੋਨੇ ਦਾ ਹੋਇਆ ਸੀ। ਹਾਂਜੀ।
ਤੁਸੀਂ ਵੀ ਇੱਧਰਲੇ ਏਰੀਆ 'ਚ, ਤੁਹਾਡਾ ਕਿਹੜਾ ਏਰੀਆ ਕਿਹੜਾ ਜੀ, ਕਿਹੜੇ ਪਿੰਡ ਦੇ ਜੀ?
ਆਇਆ ਹੇਨਪੁਰਾ।
ਪਹਿਲਾਂ ਜਦੋਂ ਕਦੇ ਨੁਕਸਾਨ ਹੁੰਦਾ ਸੀ, ਪਹਿਲਾਂ ਕਦੇ ਮੁਆਵਜ਼ਾ ਮਿਲਿਆ?
ਨਹੀਂ, ਹਾਂਜੀ, ਨਹੀਂ, ਨਹੀਂ ਮਿਲੀਆਂ। ਉਦੋਂ ਤੇ ਕੋਠੇ ਵੀ ਪਾੜ ਗਏ ਸੀ ਤੇ ਤਦ ਵੀ ਨਹੀਂ ਮਿਲੀਆਂ। ਹੁਣ ਤੇ ਕੋਠੇ 'ਚ ਪੈਸਾ ਛੱਤ ਲਏ।